ਥਾਣਾ ਮਾਲਪੁਰ ਦੀ ਪੁਲਿਸ ਨੇ ਅੱਠ ਸਾਲਾ ਬੱਚੀ ਨਾਲ ਜਬਰ ਜਨਾਹ ਕਰਨ ਦੇ ਦੋਸ਼ ਤਹਿਤ ਇੱਕ ਵਿਅਕਤੀ ਨੂੰ ਕਾਬੂ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮਾਲਪੁਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਪੀੜਤ ਲੜਕੀ ਦੇ ਪਿਤਾ ਨੇ ਬਿਆਨ ਦਰਜ ਕਰਵਾਇਆ ਸੀ ਕਿ ਉਹ ਇੱਕ ਮਹੀਨਾ ਪਹਿਲਾਂ ਨਸ਼ਾ ਛੁਡਾਊ ਸੈਂਟਰ ਵਿੱਚ ਜਾਣ ਤੋਂ ਪਹਿਲਾਂ ਆਪਣੀ ਅੱਠ ਸਾਲਾਂ ਦੀ ਬੇਟੀ ਨੂੰ ਆਪਣੇ ਰਿਸ਼ਤੇਦਾਰ ਦੇ ਘਰ ਦੇਖ-ਰੇਖ ਲਈ ਛੱਡ ਗਿਆ ਸੀ ਤੇ ਜਦੋਂ ਉਹ ਵਾਪਸ ਪਰਤਿਆ ਤਾਂ ਉਸ ਦੀ ਬੇਟੀ ਨੇ ਦੱਸਿਆ ਕਿ ਇੱਕ ਵਿਅਕਤੀ ਨੇ ਉਸ ਨਾਲ ਜਬਰ ਜਨਾਹ ਕੀਤਾ ਹੈ। ਉਹਨਾਂ ਦੱਸਿਆ ਕਿ ਪੀੜਤ ਲੜਕੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਅ ਸਾਡੇ ਚੌਂਕੀ ਇੰਚਾਰਜ ਸੈਲਾ ਏਐਸਆਈ ਓਂਕਾਰ ਸਿੰਘ ਨੇ ਇੱਕ ਐਫ I R number ਦਰਜ ਕੀਤੀ ਜੀ ਤੇਤੀ ਬਟਾ ਚੌਵੀ, ਤੇਤੀ ਡੇਟਡ ਉਨੱਤੀ ਦੋ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਛਿਹੱਤਰ ਆਈ ਪੀ ਸੀ, ਚਾਰ ਪਾਸਕੋ ਐਕਟ, ਕਿ ਜਿਹੜਾ ਮਦਈ ਸੀ ਰਣਜੀਤ ਸਿੰਘ ਵਾਸੀ ਪੱਖੋਵਾਲ ਨੇ ਦੱਸਿਆ ਕਿ ਉਹਦੀ ਜਿਹੜੀ ਬੇਟੀ ਹੈ ਪੰਜ ਸਾਲ ਦੀ, ਉਹਦੇ ਨਾਲ ਪਿੰਡ ਬੀੜਾਂ ਦੇ ਪਰਮਜੀਤ ਸਿੰਘ ਵੱਲੋਂ ਜਿਹੜਾ ਦੁਰਕਰਮ ਕੀਤਾ ਗਿਆ। ਤੇ ਇਹ ਉਦੋਂ ਇੱਕ ਮਹੀਨਾ ਪਹਿਲਾਂ ਸੈਂਟਰ ਗਿਆ ਸੀ। ਜਦੋਂ ਸੈਂਟਰ ਤੋਂ ਵਾਪਸ ਆਇਆ, ਇਹ ਬੱਚਿਆਂ ਨੂੰ, ਆਪਣੀ ਛੋਟੀ ਬੱਚੀ ਨੂੰ ਨਾ ਉੱਥੇ ਬੀੜਾ ਪਿੰਡ ਦੇ ਕਿਸੇ ਮੋਹਤਬਰ ਵਿਅਕਤੀ ਨੂੰ ਦੇਖ ਰੇਖ ਵਾਸਤੇ ਦੇ ਗਿਆ ਸੀਗਾ। ਉਹਦੀ ਫਿਰ ਜਦੋਂ ਵਾਪਸ ਆਇਆ, ਉਹਦੀ ਬੇਟੀ ਨੇ ਦੱਸਿਆ ਵੀ ਇਹ ਫਲਾਣਾ ਜਿਹੜਾ ਪਿੰਡ ਹੈ ਪਰਮਜੀਤ ਹੈ ਪੱਕ- ਆਪਣੇ ਬੀੜਾ ਪਿੰਡ ਦਾ, ਕਿ ਉਹਨੂੰ ਉਹਦੇ ਨਾਲ ਕੋਈ ਮਾੜੀ ਹਰਕਤ ਕੀਤੀ ਹੈ, ਜਿਹਦੇ ਵਿੱਚ ਅਸੀਂ ਦੋਸ਼ੀ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਇਹਦਾ ਮਾਨਯੋਗ ਅਦਾਲਤ 'ਚ ਰਿਮਾਂਡ ਹਾਸਲ ਕਰ ਰਹੇ ਹਾਂ ਤੇ ਅੱਗੇ ਪੁੱਛਗਿੱਛ ਜਾਰੀ ਕਰਾਂਗੇ।
ਥਾਣਾ ਮਾਲਪੁਰ ਦੀ ਪੁਲਿਸ ਨੇ ਅੱਠ ਸਾਲਾ ਬੱਚੀ ਨਾਲ ਜਬਰ ਜਨਾਹ ਕਰਨ ਦੇ ਦੋਸ਼ ਤਹਿਤ ਇੱਕ ਵਿਅਕਤੀ ਨੂੰ ਕਾਬੂ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮਾਲਪੁਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਪੀੜਤ ਲੜਕੀ ਦੇ ਪਿਤਾ ਨੇ ਬਿਆਨ ਦਰਜ ਕਰਵਾਇਆ ਸੀ ਕਿ ਉਹ ਇੱਕ ਮਹੀਨਾ ਪਹਿਲਾਂ ਨਸ਼ਾ ਛੁਡਾਊ ਸੈਂਟਰ ਵਿੱਚ ਜਾਣ ਤੋਂ ਪਹਿਲਾਂ ਆਪਣੀ ਅੱਠ ਸਾਲਾਂ ਦੀ ਬੇਟੀ ਨੂੰ ਆਪਣੇ ਰਿਸ਼ਤੇਦਾਰ ਦੇ ਘਰ ਦੇਖ-ਰੇਖ ਲਈ ਛੱਡ ਗਿਆ ਸੀ ਤੇ ਜਦੋਂ ਉਹ ਵਾਪਸ ਪਰਤਿਆ ਤਾਂ ਉਸ ਦੀ ਬੇਟੀ ਨੇ ਦੱਸਿਆ ਕਿ ਇੱਕ ਵਿਅਕਤੀ ਨੇ ਉਸ ਨਾਲ ਜਬਰ ਜਨਾਹ ਕੀਤਾ ਹੈ। ਉਹਨਾਂ ਦੱਸਿਆ ਕਿ ਪੀੜਤ ਲੜਕੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਅ ਸਾਡੇ ਚੌਂਕੀ ਇੰਚਾਰਜ ਸੈਲਾ ਏਐਸਆਈ ਓਂਕਾਰ ਸਿੰਘ ਨੇ ਇੱਕ ਐਫ I R number ਦਰਜ ਕੀਤੀ ਜੀ ਤੇਤੀ ਬਟਾ ਚੌਵੀ, ਤੇਤੀ ਡੇਟਡ ਉਨੱਤੀ ਦੋ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਛਿਹੱਤਰ ਆਈ ਪੀ ਸੀ, ਚਾਰ ਪਾਸਕੋ ਐਕਟ, ਕਿ ਜਿਹੜਾ ਮਦਈ ਸੀ ਰਣਜੀਤ ਸਿੰਘ ਵਾਸੀ ਪੱਖੋਵਾਲ ਨੇ ਦੱਸਿਆ ਕਿ ਉਹਦੀ ਜਿਹੜੀ ਬੇਟੀ ਹੈ ਪੰਜ ਸਾਲ ਦੀ, ਉਹਦੇ ਨਾਲ ਪਿੰਡ ਬੀੜਾਂ ਦੇ ਪਰਮਜੀਤ ਸਿੰਘ ਵੱਲੋਂ ਜਿਹੜਾ ਦੁਰਕਰਮ ਕੀਤਾ ਗਿਆ। ਤੇ ਇਹ ਉਦੋਂ ਇੱਕ ਮਹੀਨਾ ਪਹਿਲਾਂ ਸੈਂਟਰ ਗਿਆ ਸੀ। ਜਦੋਂ ਸੈਂਟਰ ਤੋਂ ਵਾਪਸ ਆਇਆ, ਇਹ ਬੱਚਿਆਂ ਨੂੰ, ਆਪਣੀ ਛੋਟੀ ਬੱਚੀ ਨੂੰ ਨਾ ਉੱਥੇ ਬੀੜਾ ਪਿੰਡ ਦੇ ਕਿਸੇ ਮੋਹਤਬਰ ਵਿਅਕਤੀ ਨੂੰ ਦੇਖ ਰੇਖ ਵਾਸਤੇ ਦੇ ਗਿਆ ਸੀਗਾ। ਉਹਦੀ ਫਿਰ ਜਦੋਂ ਵਾਪਸ ਆਇਆ, ਉਹਦੀ ਬੇਟੀ ਨੇ ਦੱਸਿਆ ਵੀ ਇਹ ਫਲਾਣਾ ਜਿਹੜਾ ਪਿੰਡ ਹੈ ਪਰਮਜੀਤ ਹੈ ਪੱਕ- ਆਪਣੇ ਬੀੜਾ ਪਿੰਡ ਦਾ, ਕਿ ਉਹਨੂੰ ਉਹਦੇ ਨਾਲ ਕੋਈ ਮਾੜੀ ਹਰਕਤ ਕੀਤੀ ਹੈ, ਜਿਹਦੇ ਵਿੱਚ ਅਸੀਂ ਦੋਸ਼ੀ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਇਹਦਾ ਮਾਨਯੋਗ ਅਦਾਲਤ 'ਚ ਰਿਮਾਂਡ ਹਾਸਲ ਕਰ ਰਹੇ ਹਾਂ ਤੇ ਅੱਗੇ ਪੁੱਛਗਿੱਛ ਜਾਰੀ ਕਰਾਂਗੇ।